ਲਿਸਟ ਲੱਗੀ ਤਾਂ ਮੈਂ ਸਭ ਤੋਂ ਥੱਲਿਓਂ ਜਦੋਂ ਦੇਖਣਾ ਸ਼ੁਰੂ ਕੀਤਾ ਤਾਂ 350ਵਾਂ ਨੰਬਰ ਮੇਰਾ ਸੀਗਾ। ਮੇਰੇ ਸਕੇ ਸੰਬੰਧੀਆਂ ਵੱਲੋਂ ਮੇਰੇ ਕਰੈਕਟਰ ਤੇ ਉਂਗਲਾਂ ਉਠਾਈਆਂ ਗਈਆਂ। ਦੂਰ ਦੀ ਰਿਸ਼ਤੇਦਾਰੀ ਵਿੱਚੋਂ ਸਪੋਰਟ ਕਰਦਾ ਸੀ, ਉਹਨੂੰ ਕਿਹਾ ਗਿਆ ਕਿ ਤੇਰੀਆਂ ਬੇਟੀਆਂ ਆ, ਆਪਣੇ ਘਰ ਇਹਨੂੰ ਵੜਨ ਨਾ ਦਿਆ ਕਰ। ਆਪਣੇ ਪਰਿਵਾਰ ਤੋਂ ਇੰਨਾ ਕੁ ਨਫ਼ਰਤ ਹੋ ਗਈ ਕਿ ਮੈਂ ਸੋਚਿਆ ਜਦੋਂ ਨੌਕਰੀ ਮਿਲ ਗਈ ਮੈਂ ਘਰ ਨਹੀਂ ਜਾਣਾ। ਜਦੋਂ ਮੈਂ ਆਪਣੇ ਗਲ 'ਚ ਪਾਉਣ ਲਈ ਆਪੇ ਹਾਰ ਤੇ ਆਪੇ ਆਪਣਾ ਸੇਹਰਾ ਤੇ ਆਪੇ ਆਪਣੀ ਗੱਡੀ ਵਾਲੇ ਨੂੰ ਦੇ ਆਇਆ ਵੀ ਗੱਡੀ ਮੈਂ ਦੱਸਿਆ ਵੀ ਇੱਕੋ ਹੀ ਜਾਣੀ ਆ। ਸਹੁਰਿਆਂ ਨੇ ਇਸ ਚੀਜ਼ ਦਾ ਆਬਜੈਕਸ਼ਨ ਕੀਤਾ ਔਰ ਮੈਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਔਰ ਮੇਰਾ ਜਿੰਨਾ ਫੰਡ ਸੀਗਾ ਸਾਰਾ ਹੀ ਉਹਨਾਂ ਨੇ ਮੇਰੀ ਨੌਕਰੀ ਨੂੰ ਦੇਖਦਿਆਂ ਹੋਇਆਂ ਮੈਨੂੰ ਆਫਰ ਦਿੱਤੀ ਕਿ ਤੂੰ ਜਿਹੜੇ ਵੀ ਜ਼ਿਲ੍ਹੇ ਵਿੱਚ ਜਾਣਾ ਚਾਹੁੰਦਾ, ਜਿੱਥੇ ਵੀ ਮੁਨਸ਼ੀ ਲੱਗਣਾ ਚਾਹੁੰਦਾ, ਤੈਨੂੰ ਮੈਂ ਲਗਵਾ ਦੂੰਗਾ। ਆਰਮਡ ਦੇ ਵਿੱਚ ਮੈਨੂੰ ਇਕੱਲਾ ਇੰਸਪੈਕਟਰ ਸੀਗਾ ਜਿਹਨੂੰ ਮੈਨੂੰ ਮਿਲਿਆ, ਪੁਲਿਸ ਮੈਡਲ ਮਿਲਿਆ ਰਾਸ਼ਟਰਪਤੀ ਵੱਲੋਂ। गिरते हैं शाही सवार मैदान जंग में, वो तिफल क्या गिरेंगे जो घुटनों के बल चलें। ਦੋਸਤੋ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡਾ ਦੋਸਤ ਕਮਲਜੀਤ ਸ਼ਰਮਾ। 1 ਅਪ੍ਰੈਲ 1964 ਨੂੰ ਮੇਰਾ ਜਨਮ ਹੋਇਆ। ਸੱਤ ਭਰਾ ਸੀ ਅਸੀਂ ਤੇ ਦੋ ਭੈਣਾਂ ਸੀਗੀਆਂ ਔਰ ਮੇਰੇ ਤਿੰਨ ਭਰਾ ਵੱਡੇ ਤੇ ਤਿੰਨ ਛੋਟੇ ਸੀਗੇ। ਔਰ ਸਾਡੀ ਕੰਬਾਈਨਡ ਫੈਮਿਲੀ ਦੇ ਵਿੱਚੋਂ ਸਾਡੇ ਫਾਦਰ ਸਾਹਿਬ ਨੂੰ ਇੱਕ ਪਸ਼ੂਆਂ ਵਾਲਾ ਕੱਚਾ ਕੋਠਾ ਮਿਲਿਆ ਹੋਇਆ ਸੀ। ਉਹ ਸਰਦੀਆਂ ਦੇ ਵਿੱਚ ਉਸੇ ਵਿੱਚ ਹੀ ਪਸ਼ੂ ਬੰਨ੍ਹਣੇ ਪੈਂਦੇ ਸੀਗੇ ਤੇ ਉਹਦੇ ਵਿੱਚ ਹੀ ਅਸੀਂ ਸੌਂਦੇ ਸੀ। ਔਰ ਆਪਣੇ ਪਿੰਡ ਤੋਂ ਮੈਂ 7 ਕਿਲੋਮੀਟਰ ਪਹਿਲੀ ਕਲਾਸ ਤੋਂ ਹੀ ਪੜ੍ਹਨ ਜਾਂਦਾ ਰਿਹਾ। ਪੜ੍ਹਨ ਦੇ ਲਈ ਮੈਂ ਕਦੀ ਵੀ ਕਿਸੇ ਕੋਲੋਂ, ਆਪਣੇ ਮਾਂ-ਬਾਪ ਕੋਲੋਂ ਫੀਸ ਤੋਂ ਇਲਾਵਾ ਪੈਸੇ ਨਹੀਂ ਸੀ ਲਏ। ਜਦੋਂ ਮੈਂ ਪ੍ਰਾਇਮਰੀ ਕਲਾਸ ਵਿੱਚ ਵੀ ਪੜ੍ਹਦਾ ਸੀ, ਸਾਡੇ ਪਿੰਡ ਵਿੱਚ ਕੋਈ ਦੁਕਾਨ ਨਹੀਂ ਸੀ ਔਰ ਛਾਈ ਤੇ ਗਾਚੀ ਦੇ ਨਾਲ ਫੱਟੀ ਪੋਚੀ ਜਾਂਦੀ ਸੀ ਤੇ ਲਿਖੀ ਜਾਂਦੀ ਸੀ। ਔਰ ਮੈਂ ਦੁਕਾਨ ਦੇ ਉੱਪਰੋਂ ਇਕੱਠੀ ਛਾਈ ਦੀਆਂ ਪੁੜੀਆਂ ਤੇ ਗਾਚੀ ਚੂਰਾ ਲਿਆਂਦੀ, ਉਹਨੂੰ ਆਟੇ ਵਾਂਗ ਗੁੰਨ੍ਹਿਆ ਤੇ ਟਿੱਕੀਆਂ ਬਣਾਈਆਂ। ਆਪਣੇ ਪਿੰਡ ਵਿੱਚ ਪੜ੍ਹ ਰਹੇ ਬੱਚਿਆਂ ਨੂੰ ਮੈਂ ਕਿਹਾ ਕਿ ਮੇਰੇ ਕੋਲੋਂ ਤੁਸੀਂ ਇਹ ਸਮਾਨ ਲੈ ਸਕਦੇ ਹੋ। ਛੇਵੀਂ ਕਲਾਸ ਦੇ ਵਿੱਚ ਮੈਨੂੰ ਸਾਈਕਲ ਮਿਲਿਆ। ਸਾਈਕਲ ਦੇ 50 ਪੈਸੇ ਪੈਂਚਰ ਦੇ ਲੱਗਦੇ ਸੀ, ਲੇਕਿਨ 2 ਰੁਪਏ ਦੀ ਮੈਂ ਸਲੋਸ਼ਨ ਦੀ ਸ਼ੀਸ਼ੀ ਲਿਆਂਦੀ ਔਰ ਪੈਂਚਰ ਲਾਉਣ ਦਾ ਸਮਾਨ ਲਿਆਂਦਾ ਤੇ ਮਿਸਤਰੀ ਕੋਲੋਂ ਪੈਂਚਰ ਲਾਉਣ ਦਾ ਕੰਮ ਸਿੱਖਿਆ। ਤੇ ਸਾਡੇ ਪਿੰਡ ਵਿੱਚ ਕੋਈ ਦੁਕਾਨ ਨਹੀਂ ਸੀ ਸਾਈਕਲਾਂ ਦੀ। ਮੈਂ ਜਿਹਦੇ ਵੀ ਸਾਈਕਲ ਕੋਲ ਪੈਂਚਰ ਹੁੰਦਾ ਸੀ, ਉਹਦੇ ਘਰ ਜਾ ਕੇ ਪੈਂਚਰ ਲਾਇਆ ਹੁੰਦਾ ਸੀ। ਦੂਜੀ ਗੱਲ, ਸਾਈਕਲਾਂ ਦੀ ਛੋਟੀ ਛੋਟੀ ਰਿਪੇਅਰ ਜਿਹੜੀ ਸੀ, ਉਹ ਵੀ ਮੈਂ ਸਿੱਖ ਲਈ ਸੀ। ਉਹ ਵੀ ਮੈਂ ਰਿਪੇਅਰ ਵੀ ਮੈਂ ਕਰਦਾ ਰਿਹਾ। ਰਿਪੇਅਰ ਕਰਨ ਤੋਂ ਬਾਅਦ ਮੈਂ ਇੱਦਾਂ ਹੀ ਆਪਣੇ ਕੋਈ ਖਰਚੇ ਪੂਰੇ ਕਰਦਾ ਰਿਹਾ, ਜਿਹਦੇ ਨਾਲ ਮੈਂ ਕੁਛ ਆਪਣੀਆਂ ਕਿਤਾਬਾਂ ਪੜ੍ਹਦਾ ਰਿਹਾ। ਔਰ 1978 ਦੇ ਵਿੱਚ ਸਰਦਾਰ ਅਵਤਾਰ ਸਿੰਘ ਪਾਸ ਜੀ, ਉਹਨਾਂ ਨੇ ਪੰਜਾਬ ਵਿੱਦਿਆ ਅਕੈਡਮੀ ਇੱਕ ਖੋਲ੍ਹੀ ਸਾਡੇ ਪਿੰਡ ਵਿੱਚ। ਉਹ ਆਪਣੇ ਹੱਥ ਦੇ ਨਾਲ ਹੀ ਐਡ ਲਾਉਣ ਆ ਗਏ ਤੇ ਉਹਨਾਂ ਨੇ ਗਿਆਨੀ ਦੇ ਕੋਰਸ ਤੇ ਪਹਿਲੀ ਤੋਂ ਲੈ ਕੇ 10ਵੀਂ ਤੱਕ ਦੀਆਂ ਟਿਊਸ਼ਨਾਂ ਸ਼ੁਰੂ ਕੀਤੀਆਂ। ਜਦੋਂ ਟਿਊਸ਼ਨਾਂ ਸ਼ੁਰੂ, ਮੇਰੀ ਇੱਕ ਭੈਣ ਤੇ ਇੱਕ ਤਾਏ ਦੀ ਕੁੜੀ, ਦੋਨਾਂ ਨੇ, ਉਹਨਾਂ ਨੇ ਫਸਟ ਬੈਚ ਦੇ ਵਿੱਚ ਗਿਆਨੀ ਪੜ੍ਹਨੀ ਸ਼ੁਰੂ ਕੀਤੀ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਵੀ ਟਿਊਸ਼ਨ ਲਈ ਆਇਆ ਕਰ। ਮੈਂ ਕਿਹਾ ਵੀ ਮੇਰੇ ਕੋਲ ਤਾਂ ਮੇਰੇ ਘਰਦਿਆਂ ਕੋਲ ਸਰਕਾਰੀ ਫੀਸ ਮਸੀਂ ਦੇ ਹੁੰਦੀ ਹੈ, ਟਿਊਸ਼ਨ ਫੀਸ ਕਿੱਥੋਂ ਦੇਣਗੇ? ਉਹਨਾਂ ਨੇ ਮੈਨੂੰ ਫ੍ਰੀ ਦੇ ਵਿੱਚ ਪੜ੍ਹਾਉਣਾ ਸ਼ੁਰੂ ਕੀਤਾ ਔਰ ਮੈਨੂੰ ਸ਼ੌਂਕ ਸੀ ਪੜ੍ਹਨ ਦਾ ਔਰ ਮੈਂ ਆਪਣੀਆਂ ਭੈਣਾਂ ਦੀਆਂ ਕਿਤਾਬਾਂ ਪੜ੍ਹਦਾ ਰਹਿੰਦਾ ਹੁੰਦਾ ਸੀਗਾ। ਜੋ ਮੇਰਾ ਸਿਲੇਬਸ ਹੁੰਦਾ ਸੀ, ਜੋ ਮੈਂ ਉਹ ਪੜ੍ਹ ਕੇ ਉਦੋਂ ਵੱਧ ਲੈ ਕੇ ਕਲਾਸ ਦੇ ਵਿੱਚੋਂ ਨੰਬਰ ਚੰਗੇ ਲੈਂਦਾ ਰਿਹਾ। ਔਰ 10ਵੀਂ ਕਰਨ ਤੋਂ ਬਾਅਦ ਪਰਿਵਾਰ ਵੱਡਾ ਹੋਣ ਕਰਕੇ ਮੱਧ ਵਰਗੀ ਕਿਸਾਨੀ ਪਰਿਵਾਰ ਵਿੱਚ ਮੈਂ ਪੈਦਾ ਹੋਇਆ ਸੀ, ਇਨਕਮ ਆਫ ਸੋਰਸ ਬਹੁਤ ਘੱਟ ਸੀਗੇ ਤੇ ਮੈਂ ਆਪਣੀ ਪੜ੍ਹਾਈ ਪੂਰੀ ਨਹੀਂ ਕਰ ਸਕਿਆ ਤੇ ਭਰਤੀ ਹੋਣ ਲਈ ਮੈਨੂੰ ਲਗਾਤਾਰ ਜਦੋਜਹਿਦ ਕਰਨੀ ਪਈ। ਔਰ ਇੱਕ ਵਾਰ ਦੀ ਗੱਲ ਹੈ ਕਿ ਮੈਂ ਜਲੰਧਰ ਜਾ ਰਿਹਾ ਸੀਗਾ ਆਪਣੀ ਭਰਤੀ ਦੇ ਟ੍ਰਾਇਲ ਦੇ ਸੰਬੰਧ ਦੇ ਵਿੱਚ ਤੇ ਧੁੰਦ ਬਹੁਤ ਪਈ ਸੀ, ਉੱਪਰ ਮੈਂ ਲੋਈ ਲਈ ਹੋਈ ਸੀਗੀ, ਮੈਨੂੰ ਦਿਖਿਆ ਨਹੀਂ ਤੇ ਅਗਲੇ ਪਾਸੇ ਕੱਚਾ ਰਸਤਾ ਸੀਗਾ ਔਰ ਪਾਣੀ, ਗੰਦਾ ਪਾਣੀ ਖੜ੍ਹਾ ਸੀ। ਉਹਦੇ ਵਿੱਚ ਮੇਰਾ ਡਿੱਗ ਕੇ ਮੈਂ ਸਾਈਕਲ ਮੇਰਾ ਡਿੱਗ ਪਿਆ ਅਤੇ ਕੱਪੜੇ ਮੇਰੇ ਖਰਾਬ ਹੋ ਗਏ ਔਰ ਮੈਂ ਪਹੁੰਚਣਾ ਵੀ ਬਹੁਤ ਜ਼ਰੂਰੀ ਸੀਗਾ ਕਿ ਟਾਈਮ ਨਾਲ ਟਰਾਇਲ ਹੋਣੇ ਸੀ ਮੇਰੇ। ਔਰ ਫਿਰ ਮੈਂ ਉੱਥੇ ਜਦੋਂ ਥੋੜ੍ਹੀ ਦੇਰ ਲਈ ਬੈਠ ਕੇ ਸੋਚਿਆ ਤਾਂ ਮੈਂ ਆਸੇ ਪਾਸੇ ਦੇਖਿਆ ਤਾਂ ਕੋਈ ਇੱਕ ਮਜ਼ਦੂਰ ਸੀਗੇ, ਇੱਕ ਧੂਣੀ ਲਾ ਕੇ ਅੱਗ ਸੇਕ ਰਹੇ ਸੀ ਔਰ ਮੈਂ ਉਹਨਾਂ ਦੇ ਕੋਲ ਗਿਆ, ਉਹਨਾਂ ਨੂੰ ਦੱਸਿਆ ਵੀ ਮੇਰੇ ਕੱਪੜੇ ਖਰਾਬ ਹੋ ਗਏ, ਮੈਂ ਧੋ ਕੇ ਇੱਥੇ ਪਾ ਦੇਣਾ, ਮੈਨੂੰ ਜਿਹੋ ਜਿਹੇ ਤੁਹਾਡੇ ਕੱਪੜੇ ਆ ਮੈਨੂੰ ਦੇ ਦਿਓ ਅਤੇ ਮੈਂ ਇੰਟਰਵਿਊ ਦੇ ਕੇ ਰਾਤ ਵਾਪਸੀ 'ਤੇ ਤੁਹਾਡੇ ਕੋਲ ਵਾਪਸ ਲੈ ਜਾਊਂ। ਫਿਰ ਮੈਂ ਉਹਨਾਂ ਦੇ ਪੁਰਾਣੇ ਕੱਪੜੇ ਜਿਹੋ ਜਿਹੇ ਵਿੱਚ ਸੀਗੇ ਉਹ ਪਾ ਕੇ ਮੈਂ ਉੱਥੇ ਪਹੁੰਚਿਆ, ਆਪਣੇ ਟਰਾਇਲ ਦਿੱਤੇ। ਔਰ ਇਸ ਤੋਂ ਇਲਾਵਾ ਇੱਕ ਵਾਰ ਜਿੱਦਣ ਮੇਰਾ ਰਿਟਨ ਟੈਸਟ ਸੀਗਾ, ਉੱਦਣ ਮੈਂ ਜਦੋਂ ਗਿਆ ਤਾਂ ਜਲੰਧਰ ਦੇ ਅੱਧ ਵਿਚਕਾਰ ਜਾ ਕੇ ਮੇਰੇ ਸਾਈਕਲ ਦੇ ਸੈਂਟਰ ਐਕਸਲ ਦੀ ਗਰਾਰੀ ਟੁੱਟ ਗਈ ਅਤੇ ਮੇਰੇ ਕੋਲ 1 ਘੰਟਾ ਬਾਕੀ ਸੀਗਾ ਔਰ ਮੈਂ ਅੱਧਾ ਸਫ਼ਰ ਪੂਰਾ ਕਰ ਲਿਆ ਸੀ। ਪਹਿਲਾਂ ਮੈਂ ਸੋਚਿਆ ਦੌੜ ਕੇ ਜਾਵਾਂ, ਫਿਰ ਮੈਂ ਕਿਹਾ ਦੌੜ ਕੇ ਟਾਈਮ ਪੂਰਾ ਨਹੀਂ ਹੋ ਸਕਦਾ। ਥੋੜ੍ਹੀ ਦੇਰ ਤੱਕ ਮੈਂ ਸੋਚਣ ਤੋਂ ਬਾਅਦ ਮੈਂ ਦੇਖਿਆ ਲਾਗਲਾ ਪਿੰਡ ਸਾਡੇ ਸੀਗਾ ਨਿੱਜਰਾਂ, ਉੱਥੇ ਮੈਂ ਉੱਥੋਂ ਦਾ ਮੁੰਡਾ ਮੇਰੇ ਨਾਲ ਪੜ੍ਹਦਾ ਸੀਗਾ ਮੇਰੇ ਸਕੂਲ ਦੇ ਵਿੱਚ। ਫਿਰ ਮੈਂ ਉਸ ਪਿੰਡ ਦੇ ਵਿੱਚ ਗਿਆ, ਉਸ ਮੁੰਡੇ ਦਾ ਘਰ ਪੁੱਛ ਕੇ ਉਹਦਾ ਸਾਈਕਲ ਲੈ ਕੇ ਫਿਰ ਮੈਂ ਟਾਈਮ ਸਿਰ ਆਪਣਾ ਉੱਥੇ ਜਾ ਕੇ ਰਿਟਨ ਟੈਸਟ ਦੇ ਵਿੱਚ ਅਪੀਅਰ ਹੋ ਸਕਿਆ। ਔਰ ਸਾਡੇ ਪਿੰਡ ਤੋਂ 35 ਕਿਲੋਮੀਟਰ ਦੂਰ ਜਲੰਧਰ ਸ਼ਹਿਰ ਹੈ ਔਰ ਮੈਂ ਸਾਈਕਲ 'ਤੇ ਲਗਾਤਾਰ ਜਾਂਦਾ ਰਿਹਾ। ਔਰ ਇੱਕ ਸਾਲ ਬਾਅਦ ਮੈਨੂੰ ਨੌਕਰੀ ਨਹੀਂ ਮਿਲੀ ਤਾਂ ਮੈਂ ਉਦਾਸ ਹੋ ਕੇ ਇੱਕ ਧਾਰਮਿਕ ਸੰਸਥਾ ਦੇ ਵਿੱਚ ਚਲਾ ਗਿਆ। ਜਦੋਂ ਮੈਂ ਉੱਥੇ ਗਿਆ ਤਾਂ ਉੱਥੇ ਜਾਣ ਤੋਂ ਬਾਅਦ ਮੈਨੂੰ ਰਾਤ ਰਹਿਣ ਲਈ ਮੇਰੇ ਕੋਲ ਬਿਸਤਰਾ ਵੀ ਨਹੀਂ ਸੀ, ਲੇਕਿਨ ਮੈਂ ਵਾਪਸ ਨਹੀਂ ਆਇਆ। ਤਾਂ ਉੱਥੇ ਸਾਡੇ ਪਿੰਡ ਦਾ ਇੱਕ ਮੁੰਡਾ ਮਿਲ ਗਿਆ ਜਿਹਦੇ ਕੋਲ ਮੈਂ ਰਾਤ ਗੁਜ਼ਾਰੀ ਅਤੇ ਉਸਨੇ ਦੱਸਿਆ ਕਿ ਅਗਲੇ ਦਿਨ ਭਰਤੀ ਹੈ। ਭਰਤੀ ਜਦੋਂ ਮੈਂ ਹੋ ਗਿਆ ਸਿਪਾਹੀ ਭਰਤੀ, ਬੇਸਿਕ ਟ੍ਰੇਨਿੰਗ ਕਰਨ ਤੋਂ ਬਾਅਦ ਮੈਂ ਇੰਸਟਰਕਟਰ ਬਣਿਆ। PAP headquarter ਦੇ ਵਿੱਚ, ਟ੍ਰੇਨਿੰਗ ਸੈਂਟਰ ਦੇ ਵਿੱਚ 3 ਸਾਲ ਦਾ ਪੀਰੀਅਡ ਮੈਂ ਸਿਪਾਹੀ ਦਾ ਪੂਰਾ ਕੀਤਾ ਐਜ਼ ਏ ਇੰਸਟਰਕਟਰ। ਔਰ ਸਵੇਰੇ ਸ਼ਾਮ ਮੈਂ ਰਿਕਰੂਟਸ ਨੂੰ ਟ੍ਰੇਨਿੰਗ ਕਰਾਉਣੀ ਹੁੰਦੀ ਸੀ, ਵਿਚਲਾ ਟਾਈਮ ਮੇਰੇ ਕੋਲ ਖਾਲੀ ਹੁੰਦਾ ਸੀ। ਉਸ ਟਾਈਮ ਦੇ ਵਿੱਚ ਮੈਂ ਆਪਣਾ ਡਿਸਟ੍ਰਿਕਟ ਲਾਇਬ੍ਰੇਰੀ, ਗੁਰੂ ਨਾਨਕ ਜ਼ਿਲ੍ਹਾ ਲਾਇਬ੍ਰੇਰੀ ਜਲੰਧਰ ਦਾ ਮੈਂਬਰ ਬਣ ਗਿਆ ਅਤੇ ਉੱਥੇ ਬੈਠ ਕੇ ਮੈਂ ਸਾਰਾ ਦਿਨ ਪੜ੍ਹਦਾ ਰਹਿੰਦਾ ਸੀ। ਔਰ ਮੈਂ ਉਹਨਾਂ 3 ਸਾਲਾਂ ਦੇ ਵਿੱਚ ਪੁਰਾਣੇ 10 ਸਾਲ ਦੇ ਪੇਪਰ ਇਕੱਠੇ ਕਰ ਲਏ ਅਤੇ ਜਦੋਂ ਟੈਸਟ ਹੋਇਆ ਤਾਂ ਮੇਰਾ ਪੇਪਰ ਸਾਰਾ ਸਹੀ ਸੀ ਅਤੇ ਆਊਟਡੋਰ ਦਾ ਮੈਂ ਆਲਰੇਡੀ ਇੰਸਟਰਕਟਰ ਸੀਗਾ। ਅਤੇ 350 ਵੈਕੈਂਸੀ ਹੌਲਦਾਰ ਦੀ ਜਦੋਂ ਆਈ ਅਤੇ ਲਿਸਟ ਲੱਗੀ ਤਾਂ ਮੈਂ ਸਭ ਤੋਂ ਥੱਲਿਓਂ ਜਦੋਂ ਦੇਖਣਾ ਸ਼ੁਰੂ ਕੀਤਾ ਤਾਂ 350ਵਾਂ ਨੰਬਰ ਮੇਰਾ ਸੀਗਾ। ਉਦੋਂ ਬਾਅਦ 25 ਵੈਕੈਂਸੀਆਂ ਹੋਰ ਅਫਸਰਾਂ ਨੇ ਮੰਗਵਾਈਆਂ ਵੇਟਿੰਗ ਲਿਸਟ ਵਾਲਿਆਂ ਦੀਆਂ ਅਤੇ ਜਦੋਂ ਫਿਲੌਰੋਂ ਜਾ ਕੇ ਬਣੀ ਸਾਡੀ ਮੈਰਿਟ ਤਾਂ ਉੱਥੋਂ ਮੈਂ ਅੱਗੇ ਆ ਗਿਆ। ਉਦੋਂ ਬਾਅਦ ਦੇ ਵਿੱਚ ਜਦੋਂ ਮੈਂ ਭਰਤੀ ਹੋ ਗਿਆ, ਹੌਲਦਾਰ ਬਣਿਆ। ਹੌਲਦਾਰ ਦੇ ਵਿੱਚ ਸਾਡੇ ਮਹਿਕਮੇ ਦੇ ਵਿੱਚ ਹੀ ਇੱਕ ਵਾਰ ਦੀ ਗੱਲ ਹੈ ਕਿ ਇੱਕ ਸਿਪਾਹੀ ਦਾ ਕਸੂਰ ਨਹੀਂ ਸੀ, ਸਬ ਇੰਸਪੈਕਟਰ ਦਾ ਕਸੂਰ ਸੀਗਾ ਅਤੇ ਇਨਕੁਆਇਰੀ ਖੁੱਲ੍ਹ ਗਈ ਸਿਪਾਹੀ ਦੀ। ਸਿਪਾਹੀ ਦੀ ਕਿਸਮਤ ਚੰਗੀ ਕਿ ਉਹ ਇਨਕੁਆਇਰੀ ਆ ਗਈ ਮੇਰੇ ਕੋਲ। ਜਦੋਂ ਮੈਂ ਪੂਰਾ ਪਤਾ ਕੀਤਾ ਵੀ ਇਹ ਸਿਪਾਹੀ ਦੀ ਇਨਕੁਆਇਰੀ ਖੁੱਲ੍ਹੀ ਕਿਉਂ, ਤਾਂ ਫਿਰ ਮੈਂ ਜਦੋਂ ਸਾਰੀ ਕਹਾਣੀ ਪੁੱਛੀ ਤੇ ਸਬ ਇੰਸਪੈਕਟਰ ਨੇ ਛੁੱਟੀ ਜਾਣਾ ਸੀਗਾ ਅਤੇ ਛੁੱਟੀਆਂ ਸੀਗੀਆਂ ਬੰਦ, ਛੁੱਟੀ ਉਹ ਕਰਵਾ ਲਿਆ ਅਤੇ ਛੁੱਟੀ ਦਾ ਪਰਵਾਨਾ ਦੇਣਾ ਸੀ ਦਫ਼ਤਰ ਵਾਲਿਆਂ ਨੇ। ਦਫ਼ਤਰ ਵਾਲਿਆਂ ਨੇ ਕਹਿ ਤਾ ਤੂੰ ਜਾ ਕੇ ਕਹਿ ਦੇ ਮੁਨਸ਼ੀ ਨੂੰ ਬਈ ਇਹ ਛੁੱਟੀ ਜਿਹੜੀ ਆ ਦਫ਼ਤਰ ਬੰਦ ਹੋ ਗਿਆ, ਮੇਰੀ ਛੁੱਟੀ ਦੀ ਰਵਾਨਗੀ ਕਰ ਦਿਓ। ਉੱਥੇ ਹੌਲਦਾਰ ਬੈਠਾ ਸੀ ਮੁਨਸ਼ੀ, ਉਹਨੇ ਆਪਣੇ ਸਿਪਾਹੀ ਨੂੰ ਕਹਿ ਤਾ ਛੋਟੇ ਮੁਨਸ਼ੀ ਨੂੰ ਛੁੱਟੀ ਦੀ ਰਵਾਨਗੀ ਕਰ ਦੇ। ਛੁੱਟੀ ਰਵਾਨਗੀ ਕਰਤੀ। ਜਦੋਂ ਸਾਹਿਬ ਤੱਕ ਗੱਲ ਪਹੁੰਚੀ, ਕਹਿੰਦੇ ਵੀ ਉਹ ਛੁੱਟੀ ਕਿੱਦਾਂ ਚਲਾ ਗਿਆ ਯੂਪੀ, ਜਦੋਂ ਗਿਆ ਸੀਗਾ 15 ਦਿਨ ਦੀ, 10 ਦਿਨ ਦੀ ਛੁੱਟੀ ਲੈ ਕੇ। ਤਾਂ ਫਿਰ ਉਹਦੀ ਜਦੋਂ ਇਨਕੁਆਇਰੀ ਮੇਰੇ ਕੋਲ ਆ ਗਈ, ਮੈਂ ਸਾਰਾ ਉਹਦਾ ਬਿਆਨ ਲੈ ਕੇ ਤਾਂ ਮੈਂ ਲਿਖ ਦਿੱਤਾ ਵੀ ਇਸ ਸਿਪਾਹੀ ਦਾ ਦੋਸ਼ ਪੱਤਰ ਬਣਦਾ ਨਹੀਂ। ਇਹਦੇ ਨਾਲ ਵੀ ਲੋਕ ਕਾਫੀ ਮੇਰੇ ਖਿਲਾਫ ਹੋ ਗਏ ਅਤੇ ਜਿਹੜੇ ਦੂਜੇ ਰੈਂਕ ਦੇ ਬੰਦੇ ਸੀ ਵੀ ਇਹਨੇ ਇਸ ਤਰ੍ਹਾਂ ਦਾ ਕਰ ਦਿੱਤਾ ਔਰ ਸਿਪਾਹੀ ਨੂੰ ਭੜਕਾਉਣ ਲੱਗੇ ਕਿ ਇਹਦੇ ਖਿਲਾਫ ਬਿਆਨ ਦੇ ਦੇ। ਉਹ ਕਹਿੰਦਾ ਮੈਨੂੰ ਵਿਚਾਰ ਰਿਹਾ ਕਿ ਮੈਂ ਇਹਦੇ ਖਿਲਾਫ ਬਿਆਨ ਕਿਉਂ ਦੇਵਾਂ।
ਤੇ ਇੱਦਾਂ ਦੀਆਂ ਘਟਨਾਵਾਂ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਆਈਆਂ। ਤੇ ਜਦੋਂ ਪ੍ਰਮੋਸ਼ਨ ਮੇਰੀ 17 ਜਨਵਰੀ 1992 ਨੂੰ ਹੋਈ ਤਾਂ ਮੈਨੂੰ ਕਮਾਂਡੋ ਪਟਿਆਲੇ ਦਾ ਨੰਬਰ ਮਿਲਿਆ, ਤੇ ਉਹ ਜੋ ਕਿ ਬਿਲਕੁਲ ਸਾਡੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਨਾਲ ਸੀ। ਸਾਡੇ ਉੱਥੇ ਕਮਾਂਡੈਂਟ ਸਾਹਿਬ ਨੇ ਪੁੱਛਿਆ ਵੀ ਕਪੂਰਥਲਾ ਟ੍ਰੇਨਿੰਗ ਸੈਂਟਰ ਵਿੱਚ ਕੌਣ ਕੌਣ ਜਾਣਾ ਚਾਹੁੰਦੇ ਆ, ਤੇ ਮੈਂ ਆਪਣੀ ਸਹਿਮਤੀ ਜ਼ਾਹਰ ਕਰ ਦਿੱਤੀ, ਕਿਉਂਕਿ ਕਪੂਰਥਲੇ ਤੋਂ ਮੇਰਾ ਪਿੰਡ ਬਹੁਤ ਨਜ਼ਦੀਕ ਪੈਂਦਾ ਸੀਗਾ। ਤੇ ਉਹ ਜਦੋਂ ਸਿਲੈਕਸ਼ਨ ਹੋਈ ਤਾਂ ਉੱਥੋਂ ਉਹਨਾਂ ਨੇ ਕਿਹਾ ਵੀ ਤੂੰ ਉੱਥੇ ਜਾ ਕੇ ਆਪਣਾ ਮਿਸਲੇਨੀਅਸ ਸਟੋਰ ਕੀਪਰ ਦਾ ਕੰਮ ਕਰੇਗਾ। ਮੈਂ ਉਹਨਾਂ ਨੂੰ ਦੱਸਿਆ, ਸਰ ਮੈਂ ਤਾਂ ਨਵਾਂ ਆ, ਪਰ ਉਹਨਾਂ ਕਿਹਾ ਕੋਈ ਗੱਲ ਨਹੀਂ, ਉੱਥੇ ਕੋਈ ਐਡਾ ਖਾਸ ਕੰਮ ਨਹੀਂਗਾ। ਜਦੋਂ ਮੈਂ ਉੱਥੇ ਆਇਆ ਤਾਂ ਮੈਨੂੰ ਮਿਸਲੇਨੀਅਸ ਸਟੋਰ ਕੀਪਰ ਦਾ ਇੰਚਾਰਜ ਲਾ ਦਿੱਤਾ ਤੇ ਸਮਾਨ ਕੋਈ ਖਰੀਦਦਾ ਹੁੰਦਾ ਸੀਗਾ, ਪੇਮੈਂਟ ਕੋਈ ਕਰਦਾ ਸੀਗਾ ਤੇ ਮੈਂ ਸਿਰਫ ਐਂਟਰੀਆਂ ਪਾਈ ਜਾਣੀਆਂ ਤੇ ਆਪਣਾ ਕੰਮ ਕਰੀ ਜਾਣਾ। ਤੇ ਜਦੋਂ ਉੱਥੇ ਜਿਹੜੇ ਕਮਾਂਡੈਂਟ ਸਾਹਿਬ ਸੀ, ਉਹਨਾਂ ਦੀ ਬਦਲੀ ਹੋ ਗਈ ਬਹਾਦਰਗੜ੍ਹ ਦੀ, ਫੰਡ ਆਏ ਸੀਗੇ ਉੱਥੋਂ ਦੇ ਕਪੂਰਥਲੇ ਦੇ ਟ੍ਰੇਨਿੰਗ ਸੈਂਟਰ ਦੇ। ਉਹਨਾਂ ਨੇ ਕਿਹਾ ਵੀ ਤੂੰ ਇੱਦਾਂ ਕਰ, ਜਿੰਨਾ ਵੀ ਸਮਾਨ ਆਇਆ ਸਾਰਾ ਉੱਥੇ ਰੋਡ ਕੱਟ ਕੇ ਬਹਾਦਰਗੜ੍ਹ ਨੂੰ ਭੇਜ ਦੇ। ਜਦ ਕਿ ਮੈਂ ਉਹਨਾਂ ਨੂੰ ਭੇਜ ਦਿੱਤਾ। ਜਦ ਦੂਜੇ ਅਫਸਰ ਆਏ ਤਾਂ ਉਹਨਾਂ ਨੇ ਕਿਹਾ ਵੀ ਇਹ ਉੱਥੋਂ ਸਮਾਨ ਕਿਉਂ ਭੇਜਿਆ? ਉਹਨਾਂ ਦੇ ਕਹਿਣ 'ਤੇ ਮੈਂ ਭੇਜਤਾ ਸੀਗਾ। ਤੇ ਜਦੋਂ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਇਹ ਸਮਾਨ ਉਹਨਾਂ ਦੇ ਕਹਿਣ 'ਤੇ ਭੇਜਿਆ। ਉਹਨਾਂ ਨੇ ਕਿਹਾ ਵੀ ਇਹ ਸਾਰੀ ਪੇਮੈਂਟ ਰੋਕ ਦੇ ਇਹਨਾਂ ਦੀ। ਉਹ ਪੇਮੈਂਟ ਫਰਮਾਂ ਦੀ ਜਦੋਂ ਰੋਕ ਦਿੱਤੀ, ਦੁਬਾਰਾ ਫਿਰ ਉਹ ਸਮਾਨ ਆਇਆ ਤੇ ਸਮਾਨ ਉਹ ਸਾਡੇ ਦੁਆਰਾ ਫਿਰ ਉਹਨਾਂ ਨੂੰ ਵਾਪਸ ਭੇਜਣਾ ਪਿਆ। ਇਹ ਤੋਂ ਬਾਅਦ ਦੇ ਵਿੱਚ ਸਾਡਾ ਟ੍ਰੇਨਿੰਗ ਸੈਂਟਰ ਜਿਹੜਾ ਸ਼ਿਫਟ ਹੋ ਗਿਆ ਤਰਨਤਾਰਨ ਦੇ ਵਿੱਚ ਚੋਹਲਾ ਸਾਹਿਬ ਦੇ ਕੋਲ। ਚੋਹਲਾ ਸਾਹਿਬ ਦੇ ਕੋਲ ਇੱਕ ਪਿੰਡ ਪੈਂਦਾ ਧੁੰਨ, ਛੋਟਾ ਜਿਹਾ, ਉੱਥੋਂ 7-8 ਕਿਲੋਮੀਟਰ ਦੀ ਦੂਰੀ 'ਤੇ ਪੈਂਦਾ। ਉੱਥੋਂ ਜਦੋਂ ਬੰਦੇ ਪੂਰੇ ਹੋ ਜਾਂਦੇ ਸੀ, ਟਾਂਗਾ ਭਰਦਾ ਸੀ ਜਾਂ ਕੋਈ ਘੜੁੱਕੇ ਚੱਲਦੇ ਉੱਧਰੋਂ ਭਰਦਾ ਸੀ, ਤਾਂ ਉਹ ਲੈ ਕੇ ਜਾਂਦੇ। ਕਈ ਵਾਰ ਘੰਟਾ ਘੰਟਾ ਵੇਟ ਕਰਨੀ ਪੈਂਦੀ ਸੀ, ਪਰ ਮੈਂ ਉਹ ਕਦੀ ਵੀ ਆਪਣੇ ਵੇਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਪੈਦਲ ਚਲੇ ਜਾਂਦਾ ਹੁੰਦਾ ਸੀਗਾ ਤੇ ਉੱਥੋਂ ਪੈਦਲ ਜਾਣਾ ਤੇ ਪੈਦਲ ਹੀ ਜਦੋਂ ਆਉਣਾ ਹੋਵੇ ਉੱਥੋਂ ਆ ਜਾਂਦਾ ਹੁੰਦਾ ਸੀ। ਉੱਥੇ ਮੈਂ 2 ਸਾਲ ਦਾ ਅਰਸਾ ਬਾਕੀ ਪੂਰਾ ਕੀਤਾ ਤੇ ਉੱਥੇ ਇੱਕ DIG ਸਾਹਿਬ ਆਏ ਸੀ ਇੰਟਰਪੋਲ ਵਿੱਚੋਂ ਨਵੇਂ ਨਵੇਂ। ਉਹਨਾਂ ਨੇ ਮੇਰੀ ਨੌਕਰੀ ਨੂੰ ਦੇਖਦਿਆਂ ਹੋਇਆਂ ਮੈਨੂੰ ਆਫਰ ਦਿੱਤੀ ਕਿ ਤੂੰ ਜਿਹੜੇ ਵੀ ਜ਼ਿਲ੍ਹੇ ਵਿੱਚ ਜਾਣਾ ਚਾਹੁੰਦਾ, ਜਿੱਥੇ ਵੀ ਮੁਨਸ਼ੀ ਲੱਗਣਾ ਚਾਹੁੰਦਾ, ਤੈਨੂੰ ਮੈਂ ਲਗਵਾ ਦੂੰਗਾ। ਔਰ ਮੇਰਾ ਰੈਂਕ ਉਸ ਵੇਲੇ ਹੌਲਦਾਰ ਸੀ, ਲੇਕਿਨ ਮੈਂ ਉੱਧਰ ਜਾਣ ਤੋਂ ਮਨਾ ਕਰ ਦਿੱਤਾ। ਤੇ ਫਿਰ ਮੇਰੀ ਬਦਲੀ ਹੋ ਗਈ PAP ਦੀ। PAP ਵਾਲਿਆਂ ਨੇ ਮੈਨੂੰ ਚੱਕ ਕੇ ਭੇਜ ਦਿੱਤਾ IRB। IRB ਦਾ ਮਤਲਬ ਹੁੰਦਾ ਇੰਡੀਆ ਰਿਜ਼ਰਵ ਬਟਾਲੀਅਨ, ਸਾਡੀ ਆਰਮਡ ਵਿੰਗ ਦਾ ਹੀ ਇਹ ਇੱਕ ਪਾਰਟ ਹੈ। IRB ਦੇ ਵਿੱਚ ਜਾਣ ਤੋਂ ਬਾਅਦ ਮੈਂ ਉੜੀਸਾ, ਬਿਹਾਰ, J&K, all India election duties ਕੀਤੀਆਂ। ਸਾਡਾ Punjab Police ਹੈੱਡਕੁਆਟਰ ਸੈਕਟਰ 9 ਦੇ ਵਿੱਚ ਜਦੋਂ ਸ਼ਿਫਟ ਹੋਇਆ ਸੈਕਟਰੀਏਟ ਤੋਂ, ਤੇ ਉੱਥੇ ਜਦੋਂ ਮੈਂ ਗਿਆ ਤੇ ਉੱਥੇ ਮੈਨੂੰ ਪਤਾ ਲੱਗਾ ਸਾਡੇ ਉਹ DIG ਸਾਹਿਬ ਜਿਹੜੇ ਮੈਨੂੰ ਰਿਕਮੈਂਡ ਕਰਦੇ ਹੁੰਦੇ ਸੀ ਮੇਰੀ, ਉਹ IG operation ਬਣ ਕੇ ਉੱਥੇ ਆ ਗਏ। ਉਹਨਾਂ ਦਾ ਮੈਂ ਉੱਥੋਂ ਐਡਰੈਸ ਲੈ ਕੇ ਉਹਨਾਂ ਨੂੰ ਫੋਨ ਕੀਤਾ ਤੇ ਉਹਨਾਂ ਨੂੰ ਮਿਲਣ ਗਿਆ ਤੇ ਉਹਨਾਂ ਨੇ ਮੈਨੂੰ ਆਪਣੇ ਨਾਲ ਹੀ ਲੈ ਲਿਆ। ਉਹਨਾਂ ਦੇ ਨਾਲ ਮੈਂ ਡਿਊਟੀ ਕੀਤੀ ਤੇ ਜਦੋਂ ਡਿਊਟੀ ਮੈਂ ਐਜ਼ ਏ ਡਰਾਈਵਰ ਗਿਆ CPO ਦੇ ਵਿੱਚ, ਉਹ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਵੀ ਆਪਾਂ ਨੂੰ ਡਰਾਈਵਰ ਤਾਂ ਬਹੁਤ ਮਿਲ ਜਾਣੇ, ਤੂੰ ਮੇਰਾ ਪਰਸਨਲ ਸਿਕਿਉਰਿਟੀ ਅਫਸਰ ਲੱਗ ਜਾ। ਤੇ ਮੈਂ ਉਹਨਾਂ ਨੂੰ ਦੱਸਿਆ ਜੀ ਪਰਸਨਲ ਸਿਕਿਉਰਿਟੀ ਅਫਸਰ ਲੱਗਣ ਲਈ ਮੁਸ਼ਕਲ ਹੈ ਕਿਉਂਕਿ ਮੈਂ MT ਦਾ ਡਰਾਈਵਰ ਹਾਂ। ਉਹਨਾਂ ਨੇ ਮੈਨੂੰ ਮੋਟਰਸਾਈਕਲ ਲੈ ਕੇ ਤੇ ਆਪਣੇ ਨਾਲ ਹੀ ਅਟੈਚ ਕਰ ਲਿਆ। ਉਹਨਾਂ ਨੂੰ ਕਹਿ ਕੇ ਫਿਰ ਮੈਂ ਬਦਲੀ ਕਰਵਾਈ ਆਪਣੀ ਜਲੰਧਰ ਦੀ। ਜਲੰਧਰ ਆਣ ਕੇ ਜਦੋਂ ਰੀਡਰ ਲੱਗਾ, ਰੀਡਰ ਦਾ ਅਰਸਾ ਮੇਰਾ ਬਹੁਤ ਸਾਰਾ ਚੱਲਦਾ ਰਿਹਾ। ਇਨਕੁਆਰੀਆਂ ਲੋਕਾਂ ਦੀਆਂ ਆਉਂਦੀਆਂ ਰਹੀਆਂ, ਸਿਫਾਰਸ਼ਾਂ ਵੀ ਆਉਂਦੀਆਂ ਰਹੀਆਂ ਔਰ ਮੈਨੂੰ ਬਹੁਤ ਸਾਰੀਆਂ ਆਫਰਸ ਵੀ ਦਿੰਦੇ ਰਹੇ, ਪਰ ਕਦੀ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ। ਕੋਸ਼ਿਸ਼ ਕੀਤੀ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਿਆ ਅਫਸਰਾਂ ਨੂੰ ਕਹਿ ਕੇ ਉਹਨਾਂ ਦੇ ਹੱਕ ਵਿੱਚ ਲਿਖਿਆ ਜਾਵੇ, ਕਿਸੇ ਦਾ ਨੁਕਸਾਨ ਨਾ ਕੀਤਾ ਜਾਵੇ ਔਰ ਵਾਰਨਿੰਗ ਦੇ ਕੇ ਛੱਡਤਾ ਜਾਵੇ। ਔਰ ਲੋਕਾਂ ਦੀਆਂ ਦੁਆਵਾਂ ਸਦਕਾ ਹੀ ਇੱਥੋਂ ਤੱਕ ਪਹੁੰਚਿਆ, ਕਦੀ ਕਿਸੇ ਦੀ ਬਦਦੁਆ ਨਹੀਂ ਲਈ। ਔਰ ਮੌੜ ਮੰਡੀ ਦੇ ਵਿੱਚ ਰਹਿੰਦਿਆਂ ਹੋਇਆਂ ਇੱਕ ਸਿਪਾਹੀ ਦਾ ਮੈਂ ਥੋੜ੍ਹਾ ਜਿਹਾ ਨੁਕਸਾਨ ਕਰਨਾ ਪਿਆ, ਉਹ ਵੀ ਉਹਨੇ ਮੈਨੂੰ ਮਜਬੂਰ ਕਰ ਦਿੱਤਾ ਸੀਗਾ। ਔਰ ਲਾਗੇ ਉਹਦਾ ਪਿੰਡ ਸੀ ਅਤੇ ਅਸੀਂ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਸਾਡੀ ਸਿਕਿਉਰਿਟੀ ਡਿਊਟੀ ਲੱਗੀ ਹੋਈ ਸੀਗੀ, ਘਰ ਦਾ ਲਾਗੇ ਪਿੰਡ ਸੀ, ਰੋਜ਼ ਚਲੇ ਜਾਂਦਾ ਹੁੰਦਾ ਸੀ। ਇੱਕ ਦਿਨ ਕੋਈ ਚੈਕਿੰਗ ਹੋਣੀ, ਮੈਂ ਉਹਨੂੰ ਕਿਹਾ ਵੀ ਨਾ ਜਾ, ਉੱਦਣ ਵੀ ਚਲਾ ਗਿਆ, ਲੇਕਿਨ ਆਣ ਲੇਟ ਆਇਆ। ਫਿਰ ਆਣ ਕੇ ਮੈਨੂੰ ਕਹਿੰਦਾ, ਤੇਰੇ ਵਰਗੇ 20 ਦੇਖੇ ਆ। ਤੇ ਉਹਨੂੰ ਮੈਨੂੰ ਫਿਰ ਉਦੋਂ ਮਜਬੂਰੀ ਬਸ ਉਹਦੀ ਐਬਸੈਂਟ ਲਿਖਣੀ ਪਈ ਔਰ ਫਿਰ ਉਹਦੀ 3 ਦਿਨ ਦੀ ਜਿਹੜੀ ਆ ਤਨਖਾਹ ਕਟਾਉਣੀ ਪਈ। ਅਦਰਵਾਈਜ਼ ਮੈਂ ਮਹਿਕਮੇ ਦੇ ਵਿੱਚ 35 ਸਾਲ ਦੀ ਸਰਵਿਸ ਕਰਕੇ ਆਇਆ, ਕਦੀ ਕਿਸੇ ਦਾ ਨੁਕਸਾਨ ਨਹੀਂ ਕੀਤਾ ਔਰ ਇਮਾਨਦਾਰੀ ਨਾਲ ਡਿਊਟੀ ਕੀਤੀ, ਲੇਕਿਨ ਮੈਨੂੰ ਉਹਦਾ ਅਫਸੋਸ ਵੀ ਕੋਈ ਨਹੀਂ ਹੈ। ਜੇਕਰ ਉਹ ਮੇਰੀ ਗੱਲ ਸੁਣਦਾ ਹੋਏਗਾ ਤਾਂ ਹੋ ਸਕਦਾ ਮੈਨੂੰ ਗਾਲਾਂ ਕੱਢਦਾ ਹੋਵੇ, ਇਸ ਵੇਲੇ ਤਾਂ ਉਹ ASI ਬਣ ਗਿਆ ਹੋਣਾ। ਉਸ ਤੋਂ ਬਾਅਦ ਦੇ ਵਿੱਚ 2005 ਦੇ ਵਿੱਚ ਮੇਰੀ ਪ੍ਰਮੋਸ਼ਨ ਹੋਈ ਐਜ਼ ASI। ਉਸ ਵੇਲੇ ਮੈਨੂੰ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਔਰ ਸਪੈਸ਼ਲ ਸੈੱਲ ਦਾ ਮੈਂ ਇੰਚਾਰਜ ਸੀ, ਜਿਹਦੇ ਵਿੱਚ ਉਹ ਸਾਰੀ ਅਖਬਾਰ ਪੜ੍ਹਨੀ ਰੋਜ਼ ਦੀ ਰੋਜ਼, ਜਿਹੜੇ ਵੀ ਮੁਲਾਜ਼ਮ ਦਾ ਕੋਈ ਨਾਂ ਆਉਣਾ ਉਹ 'ਤੇ ਨੋਟਿੰਗ ਲਾ ਕੇ ਪੁੱਟ ਅਪ ਕਰਨੀ ਅਫਸਰਾਂ ਦੇ, ਔਰ ਉਹਨਾਂ ਮੁਲਾਜ਼ਮਾਂ ਨੂੰ ਸਜ਼ਾ ਵੀ ਮਿਲਦੀ ਰਹੀ, ਜਿਹਦੇ ਨਾਲ ਮੈਨੂੰ ਥੋੜ੍ਹਾ ਜਿਹਾ ਆਲੋਚਨਾ ਦਾ ਸ਼ਿਕਾਰ ਵੀ ਹੋਣਾ ਪਿਆ। ਉਦੋਂ ਬਾਅਦ ਦੇ ਵਿੱਚ 2012 ਦੇ ਵਿੱਚ ਮੇਰੀ ਹੋਈ ਪ੍ਰਮੋਸ਼ਨ ਸਬ ਇੰਸਪੈਕਟਰ ਦੀ। ਫਿਰ ਮੈਂ ਐਜ਼ ਏ ਰੀਡਰ ਕੰਮ ਕਰਦਾ ਰਿਹਾ। ਐਜ਼ ਏ ਰੀਡਰ ਕੰਮ ਕਰਦਿਆਂ ਹੋਇਆਂ ਮੈਨੂੰ ਬਹੁਤ ਸਾਰੀਆਂ ਮਤਲਬ ਚੁਣੌਤੀਆਂ ਦਾ ਸਾਹਮਣਾ ਵੀ ਕਰਨਾ ਪਿਆ ਔਰ ਲੇਕਿਨ ਕਦੀ ਕਿਸੇ ਦਾ ਮੈਂ ਪੈਸੇ ਵੱਲ ਧਿਆਨ ਨਹੀਂ ਸੀ ਦਿੱਤਾ, ਇਮਾਨਦਾਰੀ ਨਾਲ ਕੰਮ ਕੀਤਾ। ਇਮਾਨਦਾਰੀ ਨਾਲ ਕੰਮ ਕਰਦਿਆਂ ਹੋਇਆਂ ਇੰਸਪੈਕਟਰ ਜਦੋਂ ਬਣਿਆ ਤੇ ਪੁਲਿਸ ਮੈਡਲ ਲਈ ਰਿਕਮੈਂਡ ਹੋਣੀ ਸੀ ਸਾਰੇ ਰੈਂਕਾਂ ਦੇ ਵਿੱਚ। ਜਦੋਂ ਸਾਰੇ ਵੱਖ-ਵੱਖ ਬਟਾਲੀਅਨ ਦੇ ਵਿੱਚੋਂ ਰੈਂਕ ਵਾਈਜ਼ ਰਿਕਮੈਂਡ ਹੋਣੀ ਸੀ, ਮੇਰਾ ਰਿਕਾਰਡ ਸਾਰਿਆਂ ਨਾਲੋਂ ਸਾਫ਼ ਸੀ। ਸਾਡੀ ਬਟਾਲੀਅਨ ਦੇ ਵਿੱਚੋਂ ਵੀ ਮੇਰਾ ਰਿਕਮੈਂਡ ਜਦੋਂ ਗਈ ਤੇ ਹੈੱਡਕੁਆਟਰ ਦੇ ਵਿੱਚੋਂ ਸਾਰੇ ਇੰਸਪੈਕਟਰ ਦੀ ਰਿਕਮੈਂਡ ਹੋਣ ਤੋਂ ਬਾਅਦ ਆਰਮਡ ਦੇ ਵਿੱਚ ਇਕੱਲਾ ਇੰਸਪੈਕਟਰ ਸੀਗਾ ਜਿਹਨੂੰ ਮੈਨੂੰ ਮਿਲਿਆ ਪੁਲਿਸ ਮੈਡਲ ਮਿਲਿਆ ਰਾਸ਼ਟਰਪਤੀ ਵੱਲੋਂ। ਔਰ ਇਹਨੂੰ ਮੈਂ ਆਪਣਾ ਉਹ ਸੱਚੇ ਪਾਤਸ਼ਾਹ ਦੀ ਕਿਰਪਾ ਸਮਝਦਾ ਜਾਂ ਮੈਂ ਆਪਣਾ ਸੰਘਰਸ਼ ਸਮਝਦਾ। ਔਰ ਜਦੋਂ ਮੈਨੂੰ ਨੌਕਰੀ ਨਹੀਂ ਸੀ ਮਿਲੀ, ਉਦੋਂ ਵੀ ਮੇਰੇ ਸਕੇ ਸੰਬੰਧੀਆਂ ਵੱਲੋਂ ਮੇਰੇ ਕਰੈਕਟਰ 'ਤੇ ਉਂਗਲਾਂ ਉਠਾਈਆਂ ਗਈਆਂ ਔਰ ਜਿਹੜਾ ਮੈਨੂੰ ਦੂਰ ਦੀ ਰਿਸ਼ਤੇਦਾਰੀ ਵਿੱਚੋਂ ਸਪੋਰਟ ਕਰਦਾ ਸੀ, ਉਹਨੂੰ ਕਿਹਾ ਗਿਆ ਕਿ ਤੇਰੀਆਂ ਬੇਟੀਆਂ ਆ, ਆਪਣੇ ਘਰ ਇਹਨੂੰ ਵੜਨ ਨਾ ਦਿਆ ਕਰ। ਔਰ ਇਹ ਗੱਲ ਉਹਨਾਂ ਨੇ ਜਦੋਂ ਮੈਨੂੰ ਦੱਸੀ ਤਾਂ ਮੇਰਾ ਆਪਣੇ ਪਰਿਵਾਰ ਤੋਂ ਇੰਨਾ ਕੁ ਨਫ਼ਰਤ ਹੋ ਗਈ ਕਿ ਮੈਂ ਸੋਚਿਆ ਜਦੋਂ ਨੌਕਰੀ ਮਿਲ ਗਈ ਮੈਂ ਘਰ ਨਹੀਂ ਜਾਣਾ। ਤੇ ਲੇਕਿਨ ਜਦੋਂ ਮੈਂ ਅਬ ਸਰਵਿਸ ਦੇ ਵਿੱਚ ਆਇਆ ਤੇ 1999 ਦੇ ਵਿੱਚ ਮੈਂ ਆਪਣੇ ਲਈ ਆਪੇ ਹੀ ਆਪਣਾ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੱਤਾ। ਅਖਬਾਰ ਦੇ ਵਿੱਚ ਮੈਂ ਐਡ ਦਿੱਤੀ, ਮੈਂ ਕੁੜੀਆਂ ਨੂੰ ਦੇਖ ਆਉਂਦਾ ਹੁੰਦਾ ਸੀ। ਪਹਿਲਾਂ ਮੈਨੂੰ ਪਸੰਦ ਕਰ ਲੈਣਾ, ਬਾਅਦ ਦੇ ਵਿੱਚ ਉਹਨਾਂ ਕਹਿਣਾ ਪੁਲਿਸ ਵਾਲੇ ਨਾਲ ਨਹੀਂ ਕਰਨਾ। ਉਹ ਤੋਂ ਬਾਅਦ ਦੇ ਵਿੱਚ ਫਿਰ ਮੈਂ ਦੁਬਾਰਾ ਲਿਖ ਕੇ ਭੇਜਿਆ, "Suitable match for Brahmin boy, simple marriage, no dowry ਔਰ ਪੁਲਿਸ ਸਰਵਿਸ।" ਔਰ ਮੈਂ ਕਲੀਅਰ ਕਰਤਾ ਕਿ ਮੈਂ ਪੁਲਿਸ ਵਾਲਾ ਆ, ਬਸ ਜਿਹਦਾ ਵੀ ਰਿਸ਼ਤਾ ਆਊਗਾ ਪੁਲਿਸ ਵਾਲੇ ਨਾਲ ਕਰਨਾ ਚਾਹੂਗੀ ਉਹਦਾ ਹੀ ਆਊਗਾ। ਜਦੋਂ ਮੈਨੂੰ ਚਿੱਠੀ ਆਈ, ਜਿਹੜੀ ਮੇਰੀ ਵਾਈਫ ਹੁਣ ਚਲੀ ਗਈ ਹੈ, ਉਹਨੂੰ ਮੈਂ ਜਾ ਕੇ ਚੈੱਕ ਲਿਆਂਦਾ, ਪਸੰਦ ਕੀਤਾ। ਇੱਕ ਐਤਵਾਰ ਮੈਂ ਦੇਖ ਕੇ ਆਇਆ ਔਰ ਵੀਰਵਾਰ ਨੂੰ ਮੈਂ ਆਪਣੇ ਘਰ ਜਾ ਕੇ ਦੱਸਿਆ ਕਿ ਐਤਵਾਰ ਨੂੰ ਮੈਂ ਵਿਆਹੁਣ ਜਾਣਾ, ਤਾਂ ਮੇਰੀ ਗੱਲ ਤੇ ਕੋਈ ਵੀ ਵਿਸ਼ਵਾਸ ਨਾ ਕਰੇ।
ਕਿ ਇਹ ਇੱਦਾਂ ਹੋ ਨਹੀਂ ਸਕਦਾ। ਜਦੋਂ ਮੈਂ ਆਪਣੇ ਗਲ 'ਚ ਪਾਉਣ ਲਈ ਆਪੇ ਹਾਰ ਤੇ ਆਪੇ ਆਪਣਾ ਸੇਹਰਾ ਤੇ ਆਪੇ ਆਪਣੀ ਗੱਡੀ ਵਾਲੇ ਨੂੰ ਦੇ ਆਇਆ ਵੀ ਗੱਡੀ ਮੈਂ ਦੱਸਿਆ ਵੀ ਇੱਕੋ ਹੀ ਜਾਣੀ ਆ, ਲੈਣਾ ਦੇਣਾ ਮੈਂ ਕੁਛ ਨਹੀਂ, ਔਰ ਮੈਂ ਕੁਛ ਨਹੀਂ ਲਿਆ ਔਰ ਇੱਕੋ ਗੱਡੀ ਲਈ। ਫਿਰ ਇਹਨਾਂ ਨੂੰ ਮਹਿਸੂਸ ਹੋਇਆ ਕਿ ਇਹਦਾ ਵਾਕਈ ਵਿਆਹ ਮੇਰਾ ਹੋਇਆ। ਜੀਵਨ ਸਾਥੀ ਮੇਰਾ ਇੰਨਾ ਵਧੀਆ ਸੀ ਕਿ ਉਹਨੇ ਕਿਹਾ ਮੈਨੂੰ ਪਰਿਵਾਰ ਦੇ ਵਿੱਚੋਂ ਕੁਛ ਜ਼ਮੀਨ ਜਾਇਦਾਦ ਦੀ ਕੋਈ ਲੋੜ ਨਹੀਂ, ਲੇਕਿਨ ਮੈਨੂੰ ਰਿਸ਼ਤਿਆਂ ਦੀ ਲੋੜ ਹੈ। ਉਹਨੇ ਮੇਰੇ ਪਰਿਵਾਰ ਦੇ ਨਾਲ ਮੈਨੂੰ ਦੁਬਾਰਾ ਮਿਲਣ ਜੁਲਣ ਲਾ ਦਿੱਤਾ, ਜਦ ਕਿ ਮੈਨੂੰ ਆਪਣੇ ਪਰਿਵਾਰ ਤੋਂ ਬਹੁਤ ਜ਼ਿਆਦਾ ਨਫ਼ਰਤ ਹੋ ਚੁੱਕੀ ਸੀ। ਔਰ 25 ਅਪ੍ਰੈਲ 17 ਨੂੰ ਮੇਰੀ ਮਿਸਿਸ ਦੀ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਮੇਰਾ ਬੇਟਾ ਵਿਆਹ ਪੜ੍ਹਦਾ ਸੀ ਔਰ ਕਹਿੰਦਾ ਪਾਪਾ ਤੁਸੀਂ ਵਿਆਹ ਕਰਾ ਲਓ। ਮੇਰੀ ਸਰਵਿਸ ਰਹਿੰਦੀ ਸੀ 5 ਸਾਲ, ਲੇਕਿਨ ਮੈਂ ਮਨਾ ਕਰ ਦਿੱਤਾ। ਮੈਂ ਕਿਹਾ ਨਹੀਂ ਬੇਟਾ, ਜੇ ਮੈਂ ਵਿਆਹ ਕਰਾ ਲਿਆ ਤੇਰਾ ਵਿਆਹ ਨਹੀਂ ਹੋਏਗਾ। ਉਹਦਾ ਵਿਆਹ ਕਰਾਉਣ ਤੋਂ ਬਾਅਦ ਜਦੋਂ ਮੈਂ ਆਪਣੇ ਵਿਆਹ ਦੀ ਗੱਲ ਕੀਤੀ ਤਾਂ ਉਹਦੇ ਸਹੁਰਿਆਂ ਨੇ ਇਸ ਚੀਜ਼ ਦਾ ਆਬਜੈਕਸ਼ਨ ਕੀਤਾ ਔਰ ਮੈਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਔਰ ਮੇਰਾ ਜਿੰਨਾ ਫੰਡ ਸੀਗਾ ਸਾਰਾ ਹੀ ਉਹਦੇ ਆਪਣੇ ਮੇਰੇ ਕੋਲੋਂ ਕਿਸੇ ਬਹਾਨੇ ਨਾਲ ਲੈ ਲਿਆ ਗਿਆ। ਆਪਣੇ ਬੇਟੇ ਦੇ ਨਾਂ 'ਤੇ ਮੈਂ ਸਾਰੀ ਪ੍ਰੋਪਰਟੀ ਖਰੀਦ ਕਰਕੇ ਦੇ ਦਿੱਤੀ। ਅਤੇ ਉਦੋਂ ਵੀ ਮੈਨੂੰ ਮੇਰੇ ਫਿਰ ਕਰੈਕਟਰ ਦੇ ਉੱਤੇ ਉਂਗਲਾਂ ਚੱਕੀਆਂ ਗਈਆਂ ਕਿ ਇਹਦਾ ਕਰੈਕਟਰਲੈਸ ਬੰਦਾ ਆ, ਇਸ ਕਰਕੇ ਇਹ ਕਰਦਾ। ਤਾਂ ਫਿਰ ਮੈਂ ਮਜਬੂਰ ਹੋ ਕੇ ਦੁਬਾਰਾ ਫਿਰ ਵਿਆਹ ਦੇ ਬਾਰੇ ਪਲਾਨ ਕੀਤਾ ਅਤੇ ਹੁਣ ਮੈਂ ਆਪਣੇ ਲਈ ਇੱਕ ਬਹੁਤ ਵਧੀਆ ਜੀਵਨ ਸਾਥੀ ਲੱਭ ਲਿਆ। ਔਰ ਮੈਂ ਆਪਣੀ ਜ਼ਿੰਦਗੀ ਦਾ ਇਹ ਅਸੂਲ ਬਣਾਇਆ, ਜੇ ਮੈਂ ਰੋਂਦਾ ਆ ਤਾਂ ਲੁਕ ਲੁਕ ਕੇ, ਜੇ ਹੱਸਦਾ ਆ ਤਾਂ ਸਭ ਨੂੰ ਦੱਸ ਕੇ। ਉਹ ਇਸ ਕਰਕੇ ਕਰਦਾ, ਜੋ ਮੈਨੂੰ ਪਿਆਰ ਕਰਨ ਵਾਲੇ ਆ ਮੈਨੂੰ ਹੱਸਦਾ ਦੇਖ ਕੇ ਖੁਸ਼ ਹੋਣਗੇ, ਜੋ ਮੈਨੂੰ ਨਫ਼ਰਤ ਕਰਨ ਵਾਲੇ ਆ ਉਹ ਮੈਨੂੰ ਹੱਸਦਾ ਦੇਖ ਕੇ ਦੁਖੀ ਹੋਣਗੇ। ਇਸ ਕਰਕੇ ਜਿਹੜੇ ਮੈਨੂੰ ਨਫ਼ਰਤ ਕਰਦੇ ਆ ਉਹਨਾਂ ਨੂੰ ਮੈਂ ਦੁਖੀ ਕਰਨਾ ਚਾਹੁੰਦਾ, ਜੋ ਮੈਨੂੰ ਪਿਆਰ ਕਰਦੇ ਆ ਉਹਨਾਂ ਨੂੰ ਮੈਂ ਹਸਾਉਣਾ ਚਾਹੁੰਦਾ। ਲੇਕਿਨ ਜੇ ਮੇਰਾ ਕਿਸੇ ਨੇ ਆਲੋਚਨਾ ਵੀ ਕੀਤੀ ਆ ਜਾਂ ਮੇਰੇ 'ਤੇ ਕੋਈ ਕਸ਼ਟ ਆਇਆ ਤਾਂ ਉਹ ਤੋਂ ਮੈਂ ਕੁਛ ਨਾ ਕੁਛ ਸਿੱਖਦਾ ਹੀ ਰਿਹਾ ਅਤੇ ਅੱਜ ਵੀ ਮੈਂ ਸਿੱਖਦਾ ਹੀ ਰਹਿੰਦਾ। ਔਰ ਮੇਰਾ ਫਿਊਚਰ ਦਾ ਪਲਾਨ ਹੈ, ਮੈਂ ਰਿਟਾਇਰ ਹੋਣ ਤੋਂ ਬਾਅਦ ਦੇ ਵਿੱਚ ਵੀ ਜਿਹੜੀ ਮੇਰੀ ਪੜ੍ਹਾਈ ਰਹਿ ਗਈ ਆ ਉਹ ਵੀ ਮੈਂ ਅੱਗੋਂ ਪੂਰੀ ਕਰਾਂ। ਔਰ ਇਹਦੇ ਨਾਲ ਨਾਲ ਹੀ ਮੈਂ ਇੱਕ ਆਪਣਾ YouTube 'ਤੇ ਚੈਨਲ ਖੋਲ੍ਹਿਆ ਹੋਇਆ ਔਰ ਮੈਂ ਕਿਤਾਬਾਂ ਪੜ੍ਹਦਾ ਰਹਿੰਦਾ ਅਤੇ ਉੱਥੇ ਆਪਣੇ ਜਿਹੜੇ ਬੱਚਿਆਂ ਦੇ ਕੰਮ ਆਉਣ ਵਾਲੀਆਂ ਗੱਲਾਂ ਕਰਦਾ ਰਹਿੰਦਾ। ਬੁੱਢੇ ਅਸੀਂ ਸਾਰਿਆਂ ਨੇ ਹੋਣਾ, ਸਾਡਾ ਬੁਢਾਪਾ ਕਿਹੋ ਜਿਹਾ ਹੋਏਗਾ ਇਹ ਸੋਚਣ ਦੀ ਲੋੜ ਹੈ। ਇਸ ਪਲਾਨ ਕਰਾਂਗੇ। ਕਈ ਲੋਕ 100 ਸਾਲ ਦੇ ਹੋ ਕੇ ਵੀ ਆਪਣੇ ਆਪ ਨੂੰ ਜਵਾਨ ਮਹਿਸੂਸ ਕਰਦੇ ਆ ਅਤੇ ਕਈ 40 ਦੇ ਵਿੱਚ ਹੀ ਬੁੱਢੇ ਹੋ ਜਾਂਦੇ ਆ। ਔਰ ਮੈਂ ਡਾਕਟਰ ਨਰਿੰਦਰ ਕਪੂਰ ਜੀ ਦੀ ਆਟੋਬਾਇਓਗ੍ਰਾਫੀ ਪੜ੍ਹੀ ਆ, ਜਿਹਦੇ ਵਿੱਚ ਧੁੱਪਾਂ ਛਾਵਾਂ, ਕਿਵੇਂ ਉਹਨਾਂ ਨੇ ਸੰਘਰਸ਼ ਕੀਤਾ ਇੱਕ ਰਿਫਿਊਜੀ ਹੋ ਕੇ ਪਾਕਿਸਤਾਨ ਤੋਂ ਆਣ ਕੇ, ਕਿੱਦਾਂ ਉਹਨਾਂ ਨੇ ਇੱਕ ਹੈੱਡ ਆਫ the department ਬਣੇ, ਉਹ ਜਰਨਲਿਜ਼ਮ ਡਿਪਾਰਟਮੈਂਟ ਦੇ head of department Punjabi University ਵਿੱਚ ਬਣੇ। ਔਰ ਉਹਨਾਂ ਦੀਆਂ ਕਿਤਾਬਾਂ ਔਰ ਲੈਕਚਰ ਮੈਂ ਪੜ੍ਹਦਾ ਰਹਿੰਦਾ ਔਰ ਸੁਣਦਾ ਰਹਿੰਦਾ, ਉਹੀ ਹੀ ਮੈਂ ਆਪਣੇ ਆਪ ਦੇ ਉੱਪਰ ਲਾਗੂ ਕਰਦਾ ਰਹਿੰਦਾ। ਮੈਂ ਆਪਣਾ ਬੁਢਾਪਾ ਪਲਾਨ ਕੀਤਾ ਕਿਉਂਕਿ ਮੈਂ ਹਮੇਸ਼ਾ ਜਵਾਨ ਮਹਿਸੂਸ ਕੀਤਾ, ਜਵਾਨ ਹੀ ਰਵਾਂਗਾ ਅਤੇ ਜਵਾਨ ਹੀ ਇੱਦਾਂ ਹੀ ਜਦੋਂ ਆਵਾਜ਼ ਪੈ ਗਈ ਚੜ੍ਹਦੀ ਕਲਾ 'ਚ ਰਿਹਾ ਅਤੇ ਚੜ੍ਹਦੀ ਕਲਾ ਵਿੱਚ ਹੀ ਰਹੂੰਗਾ ਅਤੇ ਚੜ੍ਹਦੀ ਕਲਾ ਦੇ ਵਿੱਚ ਹੀ ਅੱਖਾਂ ਮੀਟ ਜਾਵਾਂਗਾ। ਜਿਵੇਂ ਇੱਕ ਸੁਪਰ ਫਾਸਟ ਟ੍ਰੇਨ ਆਉਂਦੀ ਆ, ਜਿਹਦੇ ਕੋਲ ਜ਼ਿਆਦਾ ਸਮਾਨ ਆਉਂਦਾ ਉਹ ਉੱਥੇ ਹੀ ਬੈਠਾ ਦੇਖਦਾ ਰਹਿ ਜਾਂਦਾ, ਜਿਹੜਾ ਖਾਲੀ ਹੱਥ ਹੁੰਦਾ ਮਾਰ ਕੇ ਛਾਲ ਚੜ੍ਹ ਜਾਂਦਾ। ਔਰ ਮੈਂ ਖਾਲੀ ਹੱਥ ਆਇਆ ਸੀ ਅਤੇ ਖਾਲੀ ਹੱਥ ਹੀ ਜਾਣਾ। ਜਦੋਂ ਟ੍ਰੇਨ ਆਈ 1 ਮਿੰਟ 'ਚ ਛਾਲ ਮਾਰ ਕੇ ਚੜ੍ਹ ਜਾਣਾ, ਮੈਨੂੰ ਪਤਾ। ਔਰ ਮੈਂ ਹਮੇਸ਼ਾ ਚੜ੍ਹਦੀਆਂ ਕਲਾ ਵਿੱਚ ਰਿਹਾ ਅਤੇ ਚੜ੍ਹਦੀ ਕਲਾ ਦੇ ਵਿੱਚ ਹੀ ਰਹੂੰਗਾ। ਔਰ ਮੈਸੇਜ ਦੇਣਾ ਚਾਹੁੰਦਾ ਉਹਨਾਂ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਅਤੇ ਨਜ਼ਦੀਕੀ ਰਿਸ਼ਤੇਦਾਰਾਂ ਨੂੰ ਜਿਹੜੇ ਸਮਝਦੇ ਆ ਕਿ ਇਹ ਬਹੁਤ ਕਰੈਕਟਰਲੈਸ ਹੈ ਜਾਂ ਜਿਵੇਂ ਵੀ ਹੈ, ਉਹ ਤਾਂ ਉਹ ਮਾਲਕ ਜਾਣਦਾ ਕਿ ਮੈਂ ਕੀ ਹਾਂ।
ਔਰ ਜੇ ਤੂੰ ਮੇਰਾ ਹੋਰਵੇਂ, ਸਭ ਜਗ ਤੇਰਾ ਹੋਏ, ਇਹ ਬਾਣੀ ਕਹਿੰਦੀ ਆ। ਔਰ ਮੈਂ ਸਰੈਂਡਰ ਕੀਤਾ ਉਸ ਸੱਚੇ ਪਾਤਸ਼ਾਹ ਦੇ ਅੱਗੇ, ਔਰ ਸੱਚੇ ਪਾਤਸ਼ਾਹ ਮੈਨੂੰ ਜਿਹੜੇ ਵੀ ਹਾਲਤ 'ਚ ਰੱਖੇਗਾ, ਮੈਂ ਰਹੂੰਗਾ। ਜੇ ਸੋਹਣਾ ਮੇਰੇ ਦੁੱਖ ਵਿੱਚ ਰਾਜੀ ਤੇ ਮੈਂ ਸੁੱਖ ਨੂੰ ਚੁੱਲ੍ਹੇ ਡਾਵਾਂ। ਔਰ ਮੈਨੂੰ ਉਸ ਸੱਚੇ ਪਾਤਸ਼ਾਹ ਤੇ ਇੰਨਾ ਕੁ ਵਿਸ਼ਵਾਸ ਹੈ ਕਿ ਉਹਨੇ ਮੈਨੂੰ ਚੜ੍ਹਦੀ ਕਲਾ 'ਚ ਰੱਖਿਆ। 61 ਸਾਲ ਮੇਰੀ ਉਮਰ ਹੋ ਗਈ ਆ ਔਰ ਅੱਜ ਵੀ ਮੇਰੇ ਨਾਲ ਕੋਈ 35 ਸਾਲ ਦਾ ਮੁੰਡਾ ਪੈਦਲ ਚੱਲ ਕੇ ਦਿਖਾ ਦੇਵੇ। ਔਰ ਮੈਂ ਆਪਣੇ ਆਪ ਨੂੰ ਹਮੇਸ਼ਾ ਇਮਾਨਦਾਰੀ ਦੇ ਨਾਲ ਕੰਮ ਕੀਤਾ। ਔਰ ਦੋਸਤੋ, ਆਪਣੇ ਚੜ੍ਹਦੇ ਹੋਏ ਸੂਰਜ ਦੀ ਤੇ ਡੁੱਬਦੇ ਹੋਏ ਸੂਰਜ ਦੀ ਟਿੱਕੀ ਸੇਮ ਹੁੰਦੀ ਹੈ। ਜੋ ਲੋਕ ਚੜ੍ਹਦੇ ਹੋਏ ਸੂਰਜ ਦੀ ਟਿੱਕੀ ਨੂੰ ਦੇਖਦੇ ਨੇ ਔਰ ਇੱਕ ਦਿਨ ਸਿਖਰ ਦੁਪਹਿਰ ਦੇ ਵਿੱਚ ਬਦਲ ਜਾਂਦੇ ਨੇ, ਔਰ ਜੋ ਲੋਕ ਡੁੱਬਦੇ ਹੋਏ ਸੂਰਜ ਦੀ ਟਿੱਕੀ ਵਾਂਗ ਆਪਣੇ ਆਪ ਨੂੰ ਮਹਿਸੂਸ ਕਰਦੇ ਨੇ ਔਰ ਕੁਝ ਘੰਟਿਆਂ ਬਾਅਦ ਜਾਂ ਕੁਝ ਮਿੰਟਾਂ ਬਾਅਦ ਉਹਨਾਂ ਨੇ ਘੁੱਪ ਹਨੇਰੇ ਦੇ ਵਿੱਚ ਤਬਦੀਲ ਹੋ ਜਾਣਾ ਚਾਹੀਦਾ। ਔਰ ਜ਼ਿੰਦਗੀ ਦੇ ਵਿੱਚ ਜੇ ਦੁੱਖ ਆਉਂਦੇ ਆ, ਘਬਰਾਉਣਾ ਨਹੀਂ ਚਾਹੀਦਾ। ਔਰ ਹਰ ਹਨੇਰੀ ਰਾਤ ਤੋਂ ਬਾਅਦ ਅਗਲੇ ਦਿਨ ਸੱਜਰੀ ਸਵੇਰ ਨੇ ਤੁਹਾਡੇ ਵਿਹੜੇ ਦੇ ਵਿੱਚ ਦਸਤਕ ਦੇਣੀ ਹੁੰਦੀ ਹੈ। ਲੋੜ ਹੈ ਹਿੰਮਤ ਕਰਨ ਦੀ, ਸੰਘਰਸ਼ ਕਰਨ ਦੀ ਔਰ ਖੁਸ਼ ਰਹਿਣ ਦੀ ਔਰ ਚੜ੍ਹਦੀਆਂ ਕਲਾਂ ਵਿੱਚ ਰਹਿਣ ਦੀ। ਹੱਸਦੇ ਰਹੋ, ਵੱਸਦੇ ਰਹੋ ਦੋਸਤੋ। ਸਤਿ ਸ੍ਰੀ ਅਕਾਲ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।